ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਣੀ ਜੋ ਸੇਲ ਸੀ ਅਠਾਰਾਂ, ਉੱਨੀ ਅਤੇ ਵੀਹ ਜੁਲਾਈ ਤਿੰਨ ਦਿਨ ਦੀ ਰੱਖੀ ਗਈ ਸੀ, ਤੇ ਕੱਲ੍ਹ ਉੱਨੀ ਜੁਲਾਈ ਨੂੰ ਜੋ ਆਪਾਂ ਕੱਪੜੇ ਦਿਖਾਵਾਂਗੇ ਜੀ, ਉਹ ਤੁਹਾਨੂੰ ਆਪਾਂ ਸ਼ੋਅ ਕਰਦੇ ਹਾਂ ਜੀ ਅੱਜ ਦੀ ਵੀਡੀਓ ਦੇ ਵਿੱਚ। ਇੱਕ ਤਾਂ ਆਪਣੇ ਕੋਲ ਰਹਿਣਗੇ ਜੀ ਪੰਜ ਸੌ ਵਾਲੇ ਸੂਟ ਜੀ, ਜੋ ਅੱਜ ਵੀ ਸੇਮ ਹੈ। ਆਪਣੇ ਕੋਲ ਇੱਕ ਸੌ ਦਸ ਸੂਟ ਪੈਂਡਿੰਗ ਨੇ ਜੀ। ਕੋਈ ਆਰਡਰ ਕਰਨਾ ਚਾਹੁੰਦਾ ਹੈ, ਮੰਗਵਾ ਸਕਦੇ ਹੋ, ਤੇ ਬਾਕੀ ਤੁਸੀਂ ਸ਼ੋਪ ਤੇ ਵਿਜ਼ਿਟ ਕਰਕੇ ਵੀ ਖਰੀਦ ਸਕਦੇ ਹੋ। ਪੰਜ ਸੌ ਵਾਲੇ ਸੂਟ ਬਹੁਤ ਹੀ ਵਧੀਆ ਕੁਆਲਿਟੀ ਦੇ ਨੇ, ਇੱਕ ਹਜ਼ਾਰ ਰੁਪਏ ਵਾਲੇ ਸੂਟ ਨੇ, ਪੰਜ ਸੌ ਦੇ ਵਿੱਚ ਨੇ। ਇਸ ਤੋਂ ਇਲਾਵਾ ਜੀ ਆਪਣੇ ਜੋ ਸਾਢੇ ਛੇ ਸੌ ਵਾਲੇ ਸੂਟ ਹੈ, ਇਹ ਵੀ ਸੱਤਰ ਅੱਸੀ ਸੂਟ ਆਪਣੇ ਕੋਲ ਪੈਂਡਿੰਗ ਨੇ, ਤੇ ਤੁਸੀਂ ਇਹ ਵੀ ਆ ਕੇ ਖਰੀਦ ਸਕਦੇ ਹੋ। ਇਸ ਤੋਂ ਇਲਾਵਾ ਜੀ ਆਪਾਂ ਹੁਣ ਨਵਾਂ ਕੱਪੜਾ ਕੀ ਐਡ ਕੀਤਾ ਜੀ ਕੱਲ੍ਹ ਦੀ ਸੇਲ ਲਈ, ਉਹ ਕੀਤੀ ਹੈ ਜੀ ਆਪਾਂ ਰੀਵਾ ਬ੍ਰਾਂਡ ਦੀ ਖਾਦੀ ਦੇ ਮੈਚਿੰਗ ਸੂਟ ਜੀ। ਜੋ ਰੀਵਾ ਬ੍ਰਾਂਡ ਰੋ ਹੈ ਜੀ, ਇਹਦੀ ਖਾਦੀ ਦੇ ਸੂਟ ਰਹਿਣਗੇ। ਬਾਰਾਂ ਸੌ ਰੁਪਏ ਦਾ ਸੂਟ ਇਹ ਵੈਸੇ ਸੀ ਪਹਿਲਾਂ, ਤੇ ਕੱਲ੍ਹ ਆਪਾਂ ਸੇਲ ਦੇ ਵਿੱਚ ਦੇਵਾਂਗੇ ਸਾਢੇ ਸੱਤ ਸੌ ਰੁਪਏ ਦਾ ਜੀ। ਤੁਸੀਂ ਚੈੱਕ ਕਰ ਸਕਦੇ ਹੋ ਜੀ, ਸਾਢੇ ਸੱਤ ਸੌ ਰੁਪਏ ਦਾ ਇਹ ਸੂਟ ਰਹਿਣਾ ਜੀ। ਆਹ ਡਿਜ਼ਾਈਨ ਹੈ ਜੀ, ਤੇ ਪੰਜਾਹ ਸੱਠ ਸੂਟਾਂ ਦਾ ਆਪਣੇ ਕੋਲ ਸਟਾਕ ਹੈ ਜੀ। ਰੇਟ ਸਾਢੇ ਸੱਤ ਸੌ ਰੁਪਏ ਦਾ ਖਾਦੀ ਦਾ ਰੀਵਾ ਬ੍ਰਾਂਡ ਦਾ ਸੂਟ। ਇਸ ਤੋਂ ਇਲਾਵਾ ਜੀ ਟਿਸਟਾ ਦਾ ਜੋ ਸੂਟ ਹੈ ਜੀ, ਆਪਣੇ ਕੋਲ ਲਗਭਗ ਵੀਹ ਕੁ ਸੂਟ ਪਏ ਟਿਸਟਾ ਦੇ, ਹਜ਼ਾਰ ਰੁਪਏ ਸੂਟ ਦੇਵਾ ਦੇਵਾਂਗੇ, ਠੀਕ ਹੈ ਜੀ। ਇੱਕ ਹਜ਼ਾਰ ਰੁਪਏ ਦਾ ਸੂਟ ਲక్ష్ਮੀ ਦੀ ਟਿਸਟਾ ਦਾ ਹਜ਼ਾਰ ਰੁਪਏ ਦਾ। ਇਸ ਤੋਂ ਇਲਾਵਾ ਜੀ ਆਪਣੇ ਕੋਲ ਜੋ ਨਿਊ ਫੈਬਰਿਕ ਆਇਆ ਅੱਜ ਜੀ, ਇਸ ਦੇ ਵਿੱਚ ਸਾਡੇ ਕੋਲ ਆਇਆ ਜੀ ਪੰਦਰਾਂ ਡਿਜ਼ਾਈਨ ਜੀ। ਕੱਪੜਾ ਹੈਗਾ ਜੀ ਬਰਬਰੀ ਦਾ ਜੀ, ਕੰਪਨੀ ਹੈਗੀ ਹੈ ਜੀ ਰੰਗ ਰਸੀਆ, ਰੰਗ ਰਸੀਆ ਬ੍ਰਾਂਡ ਬਰਬਰੀ ਦੇ ਆਇਆ ਪੰਦਰਾਂ ਡਿਜ਼ਾਈਨ ਜੀ। ਰੇਟ ਦੇਵਾਂਗੇ ਕੱਲ੍ਹ ਦੇ ਦਿਨ ਲਈ ਤੇ ਪਰਸੋਂ ਦੋ ਦਿਨਾਂ ਲਈ ਇੱਕ ਹਜ਼ਾਰ ਰੁਪਏ ਦਾ ਸੂਟ ਜੀ। ਢਾਈ ਮੀਟਰ ਦੀ ਬੋਟਮ ਹੈ ਜੀ, ਢਾਈ ਮੀਟਰ ਦੀ ਸ਼ਰਟ, ਪੰਜ ਮੀਟਰ ਕੱਪੜਾ ਜੀ ਦਿੱਤਾ ਜਾਊਗਾ ਇੱਕ ਹਜ਼ਾਰ ਰੁਪਏ ਦਾ। ਬਹੁਤ ਹੀ ਵਧੀਆ ਕੱਪੜਾ ਜੀ ਰੰਗ ਰਸੀਆ ਬ੍ਰਾਂਡ ਦਾ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਟੋਟਲ ਪੰਦਰਾਂ ਡਿਜ਼ਾਈਨ ਨੇ। ਇਹ ਮਾਲ ਹੁਣੀ ਆਇਆ ਤੇ ਆਪਾਂ ਸੇਲ ਦੇ ਵਿੱਚ ਲਗਾਤਾ ਜੀ ਹਜ਼ਾਰ ਰੁਪਏ ਦਾ ਸੂਟ। ਤੁਸੀਂ ਕੱਲ੍ਹ ਸ਼ਾਪ ਤੇ ਵਿਜ਼ਿਟ ਕਰਕੇ ਆਪਣੀ ਪਸੰਦੀਦਾ ਸੂਟ ਖਰੀਦ ਸਕਦੇ ਹੋ, ਚਾਹੇ ਤੁਸੀਂ ਬਰਬਰੀ ਦਾ ਸੂਟ ਲੈ ਲਓ ਜੀ, ਚਾਹੇ ਤੁਸੀਂ ਪੰਜ ਸੌ ਵਾਲੇ ਸੂਟ ਲੈ ਲਓ ਜੀ, ਬਹੁਤ ਵਧੀਆ ਕੱਪੜੇ ਆ ਪੰਜ ਸੌ ਵਾਲੇ ਵੀ, ਚਾਹੇ ਤੁਸੀਂ ਬਾਰਾਂ ਸੌ ਪੰਜਾਹ ਰੁਪਏ ਵਾਲਾ ਸੂਟ ਖਾਦੀ ਵਾਲਾ ਸਾਢੇ ਸੱਤ ਸੌ 'ਚ ਕੱਲ੍ਹ ਖਰੀਦ ਸਕਦੇ ਹੋ। ਖਾਦੀ ਦਾ ਸੂਟ ਸਾਢੇ ਸੱਤ ਸੌ ਰੁਪਏ ਦਾ ਜੀ, ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਜੀ ਤੁਸੀਂ ਆਹ ਸਾਢੇ ਛੇ ਸੌ ਵਾਲੇ ਸੂਟ ਵੀ ਖਰੀਦ ਸਕਦੇ ਹੋ, ਇਹ ਵੀ ਰੀਵਾ ਬ੍ਰਾਂਡ ਦੇ ਸੂਟ ਰਹਿਣਗੇ। ਆਪਣੀ ਜੋ ਸੇਲ ਹੈ ਜੀ ਰੀਵਾ ਬ੍ਰਾਂਡ ਦੇ ਉੱਤੇ ਅਤੇ ਰੰਗ ਰਸੀਆ ਦੇ ਉੱਤੇ ਅਤੇ ਟਿਸਟਾ ਬ੍ਰਾਂਡ ਦੇ ਉੱਤੇ ਲੱਗੀ ਹੋਈ ਹੈ। ਤੁਸੀਂ ਕੱਲ੍ਹ ਸ਼ੋਪ ਤੇ ਵਿਜ਼ਿਟ ਕਰਕੇ ਆਪਣਾ ਫਾਇਦਾ ਕਰ ਸਕਦੇ ਹੋ ਜੀ। ਤੇ ਸੇਲ ਦਾ ਜੋ ਟਾਈਮ ਰਹਿਣਾ ਜੀ ਕੱਲ੍ਹ ਜੀ ਸਾਢੇ ਨੌ ਵਜੇ ਦਾ ਰਹਿਣਾ ਜੀ। ਸਾਢੇ ਨੌ ਵਜੇ ਤੋਂ ਬਾਅਦ ਆ ਕੇ ਤੁਸੀਂ ਇਹ ਕੋਈ ਵੀ ਕੱਪੜਾ ਖਰੀਦ ਸਕਦੇ ਹੋ ਜੀ। ਤੇ ਇੱਕ ਜੋ ਅੱਜ ਸਾਨੂੰ ਫਸਟ ਟਾਈਮ ਦੇਖ ਰਿਹਾ ਜੀ, ਜੋ ਜਿਨ੍ਹਾਂ ਨੇ ਸਾਡੀ ਕੱਲ੍ਹ ਵਾਲੀ ਵੀਡੀਓ ਨਹੀਂ ਦੇਖੀ, ਉਹਨਾਂ ਨੂੰ ਦੱਸ ਦਈਏ ਸਾਡੀ ਸ਼ੋਪ ਮਾਨਸਾ ਦੇ ਵਿੱਚ ਹੈ ਤੇ ਅੰਗਰੇਜ਼ ਮਿੱਤਲ ਵਾਲੀ ਗਲੀ ਜਾਂ ਡੱਬੇ ਵਾਲੀ ਗਲੀ ਦੇ ਵਿੱਚ ਇਹ ਦੁਕਾਨ ਹੈ ਜੀ।
ਬਾਕੀ ਸਾਡੇ ਦੋ ਨੰਬਰ ਹੈ ਜੀ, ਪਚਾਸੀ ਪੰਜ ਸੌ ਸੱਤਰ ਨੱਬੇ ਜ਼ੀਰੋ ਉੱਨੀ, ਉਨਾਸੀ ਅੱਠ ਸੌ ਸਤਾਹਠ ਜ਼ੀਰੋ ਤੇਰਾਂ ਚੌਂਤੀ, ਇਹ ਆਪਣੇ ਦੋ ਨੰਬਰ ਹੈ ਜੀ। ਤੁਸੀਂ ਕੋਈ ਵੀ ਕੋਈ ਵੀ ਇਨਕੁਆਇਰੀ ਕਰਨੀ ਹੈ ਜੀ, ਇਹ ਦੋ ਨੰਬਰਾਂ ਤੇ ਕਰ ਸਕਦੇ ਹੋ ਜੀ। ਹੋਰ ਸਾਡਾ ਕੋਈ ਵੀ ਨੰਬਰ ਨਹੀਂ ਹੈਗਾ ਜੀ। ਹਾਂਜੀ, ਆਪਾਂ ਅੱਜ ਵੀਡੀਓ ਜ਼ਿਆਦਾ ਵੱਡੀ ਨਹੀਂ ਕਰਦੇ ਤੇ ਸ਼ੋਰਟ ਦੇ ਵਿੱਚ ਦੱਸਣਾ ਕਿ ਸੇਲ ਕੱਲ੍ਹ ਵੀ ਹੈ ਤੇ ਪਰਸੋਂ ਵੀ ਹੈ, ਦੋ ਦਿਨ ਦੀ ਸੇਲ ਹੈ, ਸ਼ਨੀਵਾਰ ਅਤੇ ਐਤਵਾਰ। ਅੱਜ ਦੀ ਸੇਲ ਫਿਨਿਸ਼ ਹੋ ਚੁੱਕੀ ਹੈ, ਸੋ ਆਪਾਂ ਸ਼ਨੀਵਾਰ ਦੇ ਲਈ ਆਪਾਂ ਦੋ ਨਵੇਂ ਸਟੱਫ ਤੁਹਾਡੇ ਲਈ ਲੈ ਕੇ ਆਏ ਹਾਂ। ਇੱਕ ਤਾਂ ਬਰਬਰੀ ਲੈ ਕੇ ਆਏ ਹਾਂ ਜੀ ਰੰਗ ਰਸੀਆ ਦੀ, ਇੱਕ ਟਿਸਟਾ ਦੇ ਬਟਰ ਕਾਟਨ ਲੈ ਕੇ ਆਏ ਜੀ ਹਜ਼ਾਰ ਰੁਪਏ ਦਾ ਸੂਟ, ਪਲੱਸ ਰੀਵਾ ਦੀ ਖਾਦੀ ਦਾ ਸੂਟ ਲੈ ਕੇ ਆਏ ਜੀ ਸਾਢੇ ਸੱਤ ਸੌ ਰੁਪਏ ਦਾ। ਹਾਂਜੀ, ਧੰਨਵਾਦ ਜੀ।